16 ਦਸੰਬਰ ਦਾ ਦਿਨ ਪੂਰੇ ਭਾਰਤ ਵਿੱਚ ਵਿਜੇ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਤਿਹਾਸ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਹੈ, ਜੋ ਨਾ ਸਿਰਫ ਇੱਕ ਫੌਜੀ ਜਿੱਤ ਦਾ ਪ੍ਰਤੀਕ ਹੈ, ਸਗੋਂ ਨਿਆਂ, ਏਕਤਾ, ਮਾਨਵਵਾਦੀ ਕਦਰਾਂ ਕੀਮਤਾਂ ਦੀ ਜਿੱਤ ਦਾ ਪ੍ਰਤੀਕ ਹੈ। ਇਸ ਮੌਕੇ ਤੇ ਕੈਪਟਨ ਰਘਵੀਰ ਸਿੰਘ ਦਾ ਕਹਿਣਾ ਹੈ ਕਿ 3 ਦਸੰਬਰ ਨੂੰ ਸ਼ੁਰੂ ਹੋਈ ਇਹ ਜੰਗ 16 ਦਸੰਬਰ 1971 ਵਿੱਚ ਭਾਰਤ ਦੀ ਪਾਕਿਸਤਾਨ ਵਿਰੁੱਧ ਜਿੱਤ ਨਾਲ ਸਮਾਪਤ ਹੋਈ ਸੀ। ਇਸ ਜੰਗ ਵਿੱਚ ਭਾਰਤੀ ਫੌਜ ਦੇ 3900 ਬਹਾਦਰ ਸ਼ਹੀਦ ਹੋਏ ਸਨ।
ਅੱਜ ਵਿਜੇ ਦਿਵਸ ਸ਼ਰਧਾਂਜਲੀ ਦਿੱਤੀ ਆ ਉਸ ਵੀਰ ਜਵਾਨਾਂ ਨੂੰ ਜਿਨ੍ਹਾਂ ਨੇ ਮਾਂ ਭਾਰਤੀ ਲਈ ਉਸ ਵੇਲੇ 71 ਦੀ ਵਾਰ ਦੇ ਵਿੱਚ ਪਾਕਿਸਤਾਨ ਨੂੰ ਡਿਫੀਟ ਦਿੱਤੀ ਔਰ 91,000 ਤੋਂ ਜ਼ਿਆਦਾ ਫੌਜੀ ਜਿਹੜੇ ਸੀ ਉਹਨਾਂ ਦੇ ਆਪਾਂ ਸਰੈਂਡਰ ਕੀਤਾ ਉਹਨਾਂ ਦੇ ਸਾਡੇ ਅੱਗੇ। ਐਡੀ ਵੱਡੀ ਦੁਨੀਆ 'ਚ ਅੱਜ ਤੱਕ ਕਦੀ ਜਿੱਤ ਨਹੀਂ ਹੋਈ, ਹੋਰ ਵੀ ਅਸੀਂ ਬਾਹਰ ਦੇਖ ਰਹੇ ਹਾਂ, ਪਰ ਐਡੀ ਵੱਡੀ ਹਥਿਆਰ ਸਟਾ ਲੈਣੇ ਉਹਨਾਂ ਕੋਲੋਂ ਔਰ ਲਾਹੌਰ ਤੱਕ ਪਹੁੰਚ ਜਾਣਾ ਔਰ ਮੁਕਤੀ ਵਾਹਿਨੀ ਦੇ ਰੂਪ ਦੇ ਵਿੱਚ ਉਹਨਾਂ ਦਾ ਜਿਹੜਾ ਸੀ ਬੰਗਲਾਦੇਸ਼ ਦਾ ਪਾਰਟ ਆਪਾਂ ਅਲੱਗ ਕਰਾਤਾ ਉਹਨੂੰ, ਪਾਕਿਸਤਾਨ ਨੂੰ, ਪੂਰਬੀ ਪਾਕਿਸਤਾਨ ਨੂੰ। ਇਹ ਇੱਕ ਵੱਡੀ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਜੰਗੀ ਮਿਸਾਲ ਹੈ ਅੱਜ ਤੱਕ ਦੀ। ਸੋ ਆਪਾਂ ਸ਼ਰਧਾਂਜਲੀ ਦਿੱਤੀ ਹੈ। ਮੇਰੇ ਨਾਲ ਸਾਰੇ ਕਮਾਂਡਰ ਸਾਹਿਬਾਨ, ਢਿੱਲੋਂ ਸਾਹਿਬ ਖੜੇ ਆ ਔਰ ਸਾਰੇ ਆਰਮੀ ਦੇ ਉਹ ਪਰਿਵਾਰ ਖੜੇ ਆ ਜਿਨ੍ਹਾਂ ਨੇ ਉਸ ਜੰਗ ਦੇ ਵਿੱਚ ਉਸ ਵੇਲੇ ਭਾਗ ਵੀ ਲਿਆ ਔਰ ਸ਼ਾਇਦ ਇਹਨਾਂ ਦੇ ਯਾਰਾਂ ਦੋਸਤਾਂ ਦੀਆਂ, ਇਹਨਾਂ ਦੇ ਪਿਆਰਿਆਂ ਦੇ ਨਾਲ ਕੁਰਬਾਨੀਆਂ ਵੀ ਹੋਈਆਂ। 106 ਤੋਂ ਜ਼ਿਆਦਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਵਾਨ ਸੀਗੇ ਜਿਨ੍ਹਾਂ ਨੇ 71 ਦੀ ਜੰਗ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ। ਤਾਂ ਮੈਂ ਉਹਨੂੰ ਆਪਣੇ ਵੱਲੋਂ, ਆਪਣੀ ਸਾਰੀ ਪਾਰਟੀ ਵੱਲੋਂ, ਆਪਣੇ ਸ਼ਹਿਰ ਵਾਸੀਆਂ ਵੱਲੋਂ, ਆਪਣੇ ਪੰਜਾਬ ਦੇ ਲੋਕਾਂ ਵੱਲੋਂ ਉਹਨਾਂ ਨੂੰ ਸਲੂਟ ਕਰਦਾ, ਮਾਂ ਭਾਰਤੀ ਦੇ ਜਵਾਨਾਂ ਨੂੰ, ਔਰ ਉਹਨਾਂ ਪਰਿਵਾਰਾਂ ਨੂੰ ਵੀ ਨਮਨ ਕਰਦਾ ਜਿਹੜੇ ਅੱਜ ਤੱਕ ਜਿਹੜੇ ਉਹਨਾਂ ਦੇ ਮਾਂ ਜਿਹੜੇ ਜਵਾਨ ਸੀਗੇ ਵੀਰ ਮਾਵਾਂ ਦੇ, ਉਹ ਅੱਜ ਤੱਕ ਵੀ ਸ਼ਾਇਦ ਕਈ ਉਹਨਾਂ ਦੇ ਭੈਣ ਭਰਾ ਅੱਜ ਤੱਕ ਵੀ ਉਸ ਵਕਤ ਨੂੰ ਯਾਦ ਕਰਦੇ ਆ। ਲੇਕਿਨ ਮੈਂ ਆਪਣੇ ਵੱਲੋਂ ਫਿਰ ਦੁਬਾਰਾ ਸਲੂਟ ਕਰਦਾ ਸਾਰੇ।
ਇਹ 16 ਦਸੰਬਰ ਦਾ ਦਿਨ ਪੂਰੇ ਭਾਰਤ ਦੇ ਵਿੱਚ ਇੱਕ ਵਿਜੇ ਦਿਵਸ ਦੇ ਨਾਲ ਮਨਾਇਆ ਜਾਂਦਾ ਹੈ। ਇਹ 16 ਦਸੰਬਰ ਨੂੰ ਜੋ ਅਸੀਂ ਪਾਕਿਸਤਾਨ ਦੇ ਉੱਪਰ ਜਿੱਤ ਹਾਸਲ ਕੀਤੀ ਸੀ, ਉਹਦੇ ਉਪਲਕਸ਼ ਦੇ ਵਿੱਚ ਮਨਾਇਆ ਜਾਂਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ 3 ਦਸੰਬਰ ਦੀ ਸ਼ੁਰੂ ਹੋਈ ਲੜਾਈ ਜੋ 16 ਦਸੰਬਰ ਨੂੰ ਖਤਮ ਹੋਈ ਸੀ, ਇਹਦੀ ਤਿਆਰੀਆਂ ਬਹੁਤ ਦੇਰ ਪਹਿਲਾਂ ਤੋਂ ਚੱਲ ਰਹੀਆਂ ਸੀ, ਮਈ ਜੂਨ ਤੋਂ ਲੈ ਕੇ, ਜਦੋਂ ਅਸੀਂ ਜਿਹੜਾ ਈਸਟ ਪਾਕਿਸਤਾਨ ਹੈ ਉਹਨੂੰ ਆਜ਼ਾਦ ਕਰਾਉਣਾ ਸੀ। ਉਸ ਕਰਕੇ ਇਹ ਜਿਹੜੀ ਜਿੱਤ ਪ੍ਰਾਪਤ ਕੀਤੀ, ਸਭ ਤੋਂ ਜ਼ਿਆਦਾ ਇੱਕ ਇਤਿਹਾਸ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਇੱਦਾਂ ਦਾ ਕੋਈ ਦਿਨ ਨਹੀਂ ਹੈ, ਇੱਦਾਂ ਦੀ ਕੋਈ ਲੜਾਈ ਨਹੀਂ ਹੈ ਜਿੱਥੇ ਕਿਸੇ ਵੀ ਦੇਸ਼ ਨੂੰ, ਕਿਸੇ ਵੀ ਆਦਮੀ ਦੇ ਇੰਨੇ ਜ਼ਿਆਦਾ ਫੌਜੀਆਂ ਨੂੰ, 93,000 ਫੌਜੀਆਂ ਨੇ ਸਰੈਂਡਰ ਕੀਤਾ ਹੋਵੇ। ਇਹ ਇੱਕ ਭਾਰਤ ਦੇਸ਼ ਹੈ। ਇਹ ਇੱਕ ਦੇਸ਼ ਤੇ ਲੜਾਈ ਸਿਰਫ ਇੱਕ ਜਿੱਤ ਪ੍ਰਾਪਤ ਕਰਨ ਦੀ ਨਹੀਂ ਸੀ, ਇਹ ਲੜਾਈ ਸੀ ਇੱਕ ਮਨੁੱਖੀ ਅਧਿਕਾਰਾਂ ਨੂੰ ਆਜ਼ਾਦੀ ਦਿਵਾਉਣ ਦੀ, ਕਿਉਂਕਿ ਇਸ ਪਾਕਿਸਤਾਨ ਵਿੱਚ ਜੋ ਜ਼ੁਲਮ ਹੋ ਰਹੇ ਸੀ ਉਹਨਾਂ ਨੂੰ ਆਜ਼ਾਦ ਕਰਾਉਣਾ ਸੀ ਤੇ ਅਸੀਂ ਉਹਨਾਂ ਨੂੰ ਆਜ਼ਾਦ ਕਰਾਇਆ ਤੇ ਅੱਜ ਉਹ ਈਸਟ ਪਾਕਿਸਤਾਨ ਦਾ ਨਾਂ ਜਿਹੜਾ ਬਦਲ ਕੇ ਉਹ ਬੰਗਲਾਦੇਸ਼ ਬਣਾਇਆ ਗਿਆ।
ਪਾਕਿਸਤਾਨ ਨੇ 3 ਦਸੰਬਰ ਦੀ ਰਾਤ ਨੂੰ ਉਹਦਾ ਬਦਲਾ ਲੈਣ ਲਈ ਸਾਡੇ ਤੇ ਜਹਾਜ਼ਾਂ ਦੇ ਨਾਲ ਬਹੁਤ ਤਰ੍ਹਾਂ ਨਾਲ ਹਮਲਾ ਕੀਤਾ, ਲੇਕਿਨ ਭਾਰਤੀ ਫੌਜ ਜੇ ਇੰਨੀ ਬਹਾਦਰ ਫੌਜ ਹੈ ਕਿ ਦੋਨੋਂ ਪਾਸੇ ਲੜਾਈ, ਈਸਟ ਪਾਕਿਸਤਾਨ ਦੇ ਵਿੱਚ ਔਰ ਵੈਸਟ ਪਾਕਿਸਤਾਨ ਦੇ ਵਿੱਚ ਲੜਾਈ ਜਿੱਤ ਹਾਸਲ ਕਰਕੇ ਅਸੀਂ ਉਹਨਾਂ ਦੇ ਉੱਤੇ ਜਿੱਤ ਹਾਸਲ ਕੀਤੀ ਔਰ ਬਹੁਤ ਵੱਡੀ ਜਿੱਤ ਹਾਸਲ ਕੀਤੀ। ਇਹਦੇ ਕਰਕੇ ਅਸੀਂ ਅੱਜ ਪੂਰੇ ਭਾਰਤ ਦੇ ਦੇਸ਼ ਵਿੱਚ ਇਹ 16 ਦਸੰਬਰ ਦਾ ਦਿਨ ਜੋ ਹੈ ਉਹ ਵਿਜੇ ਦਿਵਸ ਦੇ ਨਾਲ ਮਨਾਇਆ ਜਾਂਦਾ ਹੈ।
ਅੱਜ ਦਾ ਜਿਹੜਾ 16 ਦਸੰਬਰ ਦਾ ਦਿਨ ਹੈ, 1971 ਦੀ ਲੜਾਈ 'ਚ ਵਿਜੇ ਦਿਵਸ ਮਨਾਇਆ ਜਾਂਦਾ ਹੈ। ਇਹ ਜਿਹੜੇ ਮੇਰੇ ਦਰਸ਼ਕ ਸਾਰੇ ਦੇਖ ਰਹੇ, ਉਹਨਾਂ ਸਾਰਿਆਂ ਨੂੰ ਇਸ ਵਿਜੇ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ। ਇਹ ਉਹ ਦਿਨ ਹੈ ਜਿੱਦਣ ਇੱਕ ਇਹ ਲੜਾਈ ਬਹੁਤ ਹੀ ਮਤਲਬ ਇੱਕ ਸਿਸਟਮੈਟਿਕ ਤਰੀਕੇ ਨਾਲ ਲੜੀ ਗਈ, ਇਤਿਹਾਸਿਕ ਲੜਾਈ ਹੋ ਗਈ ਹੈ। ਇਹ ਜੀ ਆਰਮੀ, ਨੇਵੀ, ਏਅਰ ਫੋਰਸ ਦਾ ਇਕੱਠਿਆਂ ਦਾ ਇੱਕ ਜੁਆਇੰਟ ਆਪਰੇਸ਼ਨ ਔਰ ਉਹਦੇ ਨਾਲ ਹੀ ਕਿ ਇੱਕ ਦੇਸ਼ ਦੇ ਟੁਕੜੇ ਹੋਣੇ ਆ। ਸਾਡਾ ਮੰਤਵ ਦੇਸ਼ ਦੇ ਟੁਕੜੇ ਨਹੀਂ ਸੀ ਕਰਨਾ, ਪਰ ਐਸਾ ਦੇਸ਼ ਜਿੱਥੋਂ ਜ਼ੁਲਮ ਕਰਕੇ ਲੋਕਾਂ ਦੇ 10 ਲੱਖ ਰਿਫਿਊਜੀ ਸਾਡੇ ਇੰਡੀਆ 'ਚ ਪਹੁੰਚ ਗਏ ਸੀ ਤੇ ਫਿਰ ਕੁਝ ਕਰਨਾ ਪਿਆ ਤੇ ਉਹ ਸੀਗਾ। ਅਸੀਂ ਡਿਕਲੇਅਰ ਨਹੀਂ ਕੀਤੀ ਵਾਰ, ਤੇ ਜਦ ਪਾਕਿਸਤਾਨ ਨੇ ਏਅਰ ਸਟ੍ਰਾਈਕ ਕੀਤੀ, ਫਿਰ ਸਾਨੂੰ ਵੀ ਡਿਕਲੇਅਰ ਕਰਨੀ ਪਈ 3 ਤੋਂ 16 ਦਸੰਬਰ ਤੱਕ। ਤੇ ਇਹਦੇ ਵਿੱਚ ਸਾਡੇ ਕੋਈ 3800 ਤੋਂ ਜ਼ਿਆਦਾ ਜਵਾਨ ਸ਼ਹੀਦ ਹੋਏ, ਕੋਈ 9000 ਦੇ ਕਰੀਬ ਵੂੰਡਡ ਹੋ ਗਏ ਤੇ ਉਹ ਬੜੀ ਉਹਨਾਂ ਨੂੰ ਅੱਜ ਸ਼ਰਧਾਂਜਲੀ ਦਿੰਦੇ ਮੇਨ ਫੀਲ ਕਰਦੇ ਅਸੀਂ। ਬਹੁਤ ਅੱਛਾ ਕਿ ਲੋਕ ਯਾਦ ਕਰਦੇ ਹਨ ਤੇ ਸਾਰੇ ਦੇਸ਼ ਨੂੰ ਅਗੇਨ ਬਹੁਤ ਬਹੁਤ ਵਧਾਈ ਵਿਜੇ ਦਿਵਸ ਦੀ। Thank you so much.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।